ਵੀਰ ਜੀ, ਸਾਡੀ ਬੇਨਤੀ ਆ ਵੀ ਕੋਈ ਗੱਡੀ ਨਾ ਰੁਕੇ, ਕੋਈ ਮੋਟਰਸਾਈਕਲ ਨਾ ਰੁਕੇ। ਜਿਹੜਾ ਪੁਲ ਦੇ ਉੱਤੇ ਬੰਦੇ ਖੜੇ, ਕਿਰਪਾ ਕਰਕੇ ਚਲੇ ਜਾਓ।
ਪੰਜਾਬ ਪੁਲਿਸ ਬਾਰ-ਬਾਰ ਲੋਕਾਂ ਨੂੰ ਸੂਚਨਾ ਦਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਕੋਈ ਵੀ ਪੁਲ ਦੇ ਉੱਤੇ ਨਾ ਖੜੇ, ਕਿਉਂਕਿ ਹਾਈਵੇ ਹੈ, ਤਾਂ ਕਿ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਇਸ ਕਰਕੇ ਪੰਜਾਬ ਪੁਲਿਸ ਜਿਹੜੀ ਕੀ ਹੈ ਲਗਾਤਾਰ ਲੋਕਾਂ ਨੂੰ ਅਪੀਲ ਕਰਦੀ ਹੋਈ ਨਜ਼ਰ ਆ ਰਹੀ ਹੈ ਕਿ ਇੱਧਰੋਂ ਦੀ ਜਾਇਆ ਜਾਵੇ, ਸੜਕ ਤੇ ਨਾ ਖੜਿਆ ਜਾਵੇ, ਪੁਲ ਤੇ ਨਾ ਖੜਿਆ ਜਾਵੇ। ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਦਾ ਚਾਅ ਹੈ, Diljit ਦੇ ਸ਼ੋਅ ਦੇਖ ਰਹੇ ਆ ਲੋਕ ਜਿਹੜੇ ਇੱਥੇ ਪੁਲ ਤੇ ਖੜੇ ਹੋਏ ਦੇਖ ਰਹੇ ਨੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਜ ਲੁਧਿਆਣਾ ਦੇ ਐਲੀਵੇਟਡ ਰੋਡ ਦੇ ਉੱਤੇ ਖੜੇ ਹੋਏ ਆ ਲੋਕ, ਤਸਵੀਰਾਂ ਦੇਖ ਸਕਦੇ ਹੋ।
ਖੁਦ ਪੰਜਾਬ ਦੁਨੀਆ ਦੇ ਹਰ ਸਟੇਜ ਤੇ ਖੜਾ ਹੋਊਗਾ, ਹਰ ਸਟੇਜ ਤੇ।
Ludhiana Live ਤੋਂ ਸਿੱਧਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਾਹਮਣੇ Diljit Dosanjh ਦਾ ਸ਼ੋਅ ਹੈ ਤੇ ਉੱਥੇ ਹੀ ਲੋਕ ਪੁਲ ਉੱਤੇ ਹੇਠਾਂ ਖੜ ਕੇ ਦੇਖ ਰਹੇ ਆ। ਗੱਡੀਆਂ ਦੇ ਵਿੱਚ ਉਹ ਇੱਥੋਂ ਜਿਹੜੇ ਕਿ ਲੰਘ ਰਹੇ ਹਾਈਵੇ ਤੋਂ, ਉਹ ਵੀ ਲੋਕ ਜਿਹੜੇ ਕੀ ਹੈ ਦੇਖ ਰਹੇ ਆ ਤੇ ਪ੍ਰਸ਼ਾਸਨ ਵੀ ਜਿਹੜੇ ਕੀ ਹੈ ਲਗਾਤਾਰ ਅਪੀਲ ਕਰਦਾ ਹੋਇਆ ਨਜ਼ਰ ਆ ਰਿਹਾ ਵਾ ਕਿ ਲੋਕਾਂ ਨੂੰ ਕਿ ਇੱਥੋਂ ਜਿਹੜਾ ਕੀ ਹੈ ਰਵਾਨਾ ਹੋਇਆ ਜਾਵੇ, ਇੱਥੋਂ ਦੀ ਅੱਗੇ ਜਾਇਆ ਜਾਵੇ। ਪ੍ਰਸ਼ਾਸਨ ਵੀ ਲਗਾਤਾਰ ਜਿਹੜਾ ਕੀ ਹੈ ਅਪੀਲ ਕਰਦਾ ਹੋਇਆ ਲੋਕਾਂ ਨੂੰ ਨਜ਼ਰ ਆ ਰਿਹਾ ਵਾ। ਤੁਹਾਨੂੰ ਤਾਂ ਤਸਵੀਰਾਂ ਦਿਖਾ ਰਿਹਾ ਕਿ ਗੱਡੀ ਦੇ ਉੱਤੇ ਚੜ੍ਹ ਚੜ੍ਹ ਕੇ ਲੋਕ ਜਿਹੜੇ ਕੀ ਹੈ ਸਨੈਪਚੈਟਾਂ ਆਪਣੀਆਂ ਬਣਾ ਰਹੇ ਨੇ, ਨਜ਼ਰ ਆ ਰਹੇ ਨੇ ਤੇ ਪ੍ਰਸ਼ਾਸਨ ਲਗਾਤਾਰ ਅਪੀਲ ਕਰਦਾ ਹੋਇਆ ਵੀ ਨਜ਼ਰ ਆ ਰਿਹਾ ਵਾ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ Diljit Dosanjh ਦੇ ਸ਼ੋਅ ਨੂੰ ਦੇਖ ਰਹੇ ਆ ਪੁਲ ਉੱਪਰ ਹੇਠਾਂ ਲੋਕ। ਦੇਖ ਸਕਦੇ ਹੋ ਭੀੜ ਕਿੰਨੀ ਕੁ ਜ਼ਿਆਦਾ ਇਕੱਠੀ ਹੋ ਗਈ ਹੈ ਇੱਥੇ। ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਉਹ ਬਿਲਕੁਲ ਅਪੀਲ ਕਰਦੇ ਹੋਏ ਵੀ ਨਜ਼ਰ ਆ ਰਹੇ ਆ, ਪੁਲਿਸ ਮੁਲਾਜ਼ਮ ਵੀ ਜਿਹੜੇ ਕੀ ਅਪੀਲ ਕਰਦੇ ਲਗਾਤਾਰ ਨਜ਼ਰ ਆ ਰਹੇ ਆ ਕਿ ਇੱਥੋਂ ਜਿਹੜਾ ਕੀ ਹੈ ਅੱਗੇ ਜਾਇਆ ਗਿਆ। ਅਪੀਲ ਲਗਾਤਾਰ ਜਿਹੜੇ ਕੀ ਹੈ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ। ਕਿਸ ਤਰ੍ਹਾਂ ਜਿਹੜੇ ਕੀ ਹੈ ਨੈਸ਼ਨਲ ਹਾਈਵੇ, ਇਹ ਨੈਸ਼ਨਲ ਹਾਈਵੇ ਹੈ ਮੋਗਾ ਟੂ ਦਿੱਲੀ ਦਾ ਜਿਹੜਾ ਜਾਂਦਾ ਉੱਪਰ ਗ੍ਰੈਂਡ ਮੋਕ ਦੇ ਉੱਪਰ ਜਿਹੜਾ ਐਲੀਵੇਟਡ ਰੋਡ ਹੈ, ਦੇਖ ਸਕਦੇ ਹੋ। ਇਹ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਵੱਡੇ ਅਧਿਕਾਰੀ ਵੀ ਇੱਥੇ ਮੌਜੂਦ ਨੇ। ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਕਿ ਅੱਗੇ ਇੱਥੇ ਨਾ ਖੜਿਆ ਜਾਵੇ।
ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਕੀ ਹੈ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਤੇ ਅਨਾਉਂਸਮੈਂਟ ਵੀ ਲਗਾਤਾਰ ਕੀਤੀ ਜਾ ਰਹੀ ਹੈ। ਬਿਲਕੁਲ ਇਹ ਤਸਵੀਰਾਂ ਨੇ ਰਾਹ ਅੱਗੇ ਡਾਇਵਰਟ ਕਰਦੇ ਅੱਗੇ ਭੇਜਣ ਦੀ ਜਿਹੜੀ ਕੀ ਹੈ ਲਗਾਤਾਰ ਪੰਜਾਬ ਪੁਲਿਸ ਅਪੀਲ ਕਰਦੀ ਹੋਈ ਨਜ਼ਰ ਆ ਰਹੀ ਹੈ, ਪਰ ਲੋਕਾਂ ਦੇ ਵੱਲੋਂ ਪੁਲ ਉੱਪਰ ਹੇਠਾਂ ਖੜ ਕੇ ਜਿਹੜਾ ਕੀ ਹੈ Diljit Dosanjh ਦਾ ਜਿਹੜਾ ਕੀ ਹੈ ਸ਼ੋਅ ਦੇਖਿਆ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਸ਼ੋਅ ਕਿਸ ਤਰ੍ਹਾਂ ਜਿਹੜੀ ਹੈ ਲੋਕਾਂ ਦੇ ਵੱਲੋਂ ਦੇਖਿਆ ਜਾ ਰਿਹਾ ਹੈ। ਲਗਾਤਾਰ ਸਾਇਰਨ ਅਤੇ ਹੂਟਰ ਦੇ ਅਨਾਉਂਸਮੈਂਟ ਵੀ ਲਗਾਤਾਰ ਕੀਤੀ ਜਾ ਰਹੀ ਹੈ ਲਗਾਤਾਰ ਲੋਕਾਂ ਦੇ ਵੱਲੋਂ। ਸੋ ਬਿਲਕੁਲ ਤਸਵੀਰਾਂ 'ਚ ਦੇਖ ਸਕਦੇ ਹੋ ਕਿ NHI ਦੇ ਪੈਟਰੋਲਿੰਗ ਟੀਮ ਵੀ ਇੱਥੇ ਮੌਕੇ ਤੇ ਮੌਜੂਦ ਆ ਤੇ ਜਿਹੜੀ ਪੈਟਰੋਲਿੰਗ ਟੀਮ ਹੈ ਪੰਜਾਬ ਪੁਲਿਸ ਦੀ ਜਵਾਨ ਇੱਥੇ ਉਹ ਵੀ ਤੈਨਾਤ ਜਿਹੜੇ ਕੀ ਹੈ ਕੀਤੇ ਗਏ ਨੇ। ਪਰ ਜਾਮ ਦੇਖ ਸਕਦੇ ਹੋ ਕਿ ਲੁਧਿਆਣਾ ਦੇ ਐਲੀਵੇਟਡ ਬ੍ਰਿਜ ਉੱਪਰ ਕਿੰਨਾ ਕੁ ਭਾਰੀ ਸੰਖਿਆ ਦੇ ਵਿੱਚ ਜਾਮ ਲੱਗ ਚੁੱਕਾ ਵਾ। ਹਾਲਾਂਕਿ ਲਗਾਤਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਲਗਾਤਾਰ ਜਿਹੜੀ ਕੀ ਹੈ ਪੰਜਾਬ ਪੁਲਿਸ ਦੇ ਵੱਲੋਂ ਵਾਰਨਿੰਗ ਦਿੱਤੀ ਜਾ ਰਹੀ ਹੈ।
ਓਕੇ।
ਸਰ, ਕਿੰਨੀ ਕਿੰਨੀ ਕੁ ਵਾਰੀ ਵਾਰਨਿੰਗ ਦੇ ਚੁੱਕੇ ਹੋ?
ਯਾਰ, ਹਜ਼ਾਰ ਵਾਰ ਵਾਰਨਿੰਗ ਦੇ ਚੁੱਕੇ ਆ ਇਹਨਾਂ ਨੂੰ, ਪਰ ਲੋਕ ਸਮਝਦੇ
ਸਰ, ਲੱਗਦਾ ਕਿਤੇ ਨਾ ਕਿਤੇ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਕਿਉਂਕਿ ਗੱਡੀਆਂ ਪਿੱਛੋਂ ਤੇਜ਼ ਆ ਰਹੀਆਂ ਹੁੰਦੀਆਂ।
ਵਾਪਰ ਸਕਦਾ ਜੀ ਬਿਲਕੁਲ, ਟ੍ਰੈਫਿਕ ਦਾ ਵੀ ਕੋਈ ਨਾ ਕੋਈ
ਕਿਉਂਕਿ NH highway ਹੈ, ਮੇਨ ਹਾਈਵੇ ਹੈ, ਇੱਥੋਂ ਮੋਗਾ ਨੂੰ ਕਨੈਕਟ ਕਰਦਾ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਹਲਾ ਕੱਢ ਲਾ।
ਬਿਲਕੁਲ ਪੰਜਾਬ ਪੁਲਿਸ ਦੇ ਜਵਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇ ਨਹੀਂ ਮੰਨਣਗੇ ਤਾਂ ਗੱਡੀ ਜਿਹੜੀ ਕੀ ਹੈ ਥਾਣੇ ਵੀ ਜਿਹੜੀ ਕੀ ਹੈ ਭੇਜੀ ਜਾਵੇਗੀ। ਤਸਵੀਰਾਂ ਨੇ NH highway ਦੀਆਂ। ਉਹ ਬਿਲਕੁਲ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਉਹ ਨਹੀਂ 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 ਬਿਲਕੁਲ ਤਸਵੀਰਾਂ 'ਚ ਦੇਖ ਸਕਦੇ ਹੋ DSP ACP ma'am ਜਿਹੜੇ ਕੀ ਹੈ ਆਪ ਜਿਹੜੇ ਕੀ ਹੈ ਔਨ ਪੁਲ ਦੇ ਉੱਤੇ ਹੇਠਾਂ ਵਾਰਨਿੰਗ ਦਿੰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਵੇਰੇ ਆਏ ਨਹੀਂ ਖਬਰ। ਸੋ ਖਚਾ ਖੱਚ ਜਿਹੜਾ ਕੀ ਹੈ ਇੱਥੇ ਰਸ਼ ਹੋ ਚੁੱਕਾ ਵੈ। ਲਗਾਤਾਰ ਵੱਡੇ ਅਧਿਕਾਰੀਆਂ ਦੇ ਵੱਲੋਂ ਲਗਾਤਾਰ ਵਾਰਨਿੰਗ ਦਿੱਤੀ ਜਾ ਰਹੀ ਹੈ, ਲਗਾਤਾਰ ਵਾਰਨਿੰਗਾਂ ਦਿੱਤੀ ਜਾ ਰਹੀਆਂ, ਪਰ ਲੋਕਾਂ ਦੇ ਸਿਰ ਤੇ ਕੋਈ ਜੂੰ ਨਹੀਂ ਖਿਸਕ ਰਹੀ।
ਲੋਕਾਂ ਦੇ ਵੱਲੋਂ ਗੱਡੀਆਂ ਵੀ ਜਿਹੜੀਆਂ ਰਾਸਤੇ ਵਿੱਚ ਰੋਕੀਆਂ ਜਾ ਰਹੀਆਂ ਨੇ। ਇਹ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਲੁਧਿਆਣੇ ਸ਼ਹਿਰ ਦੀਆਂ, ਜਿੱਥੇ ਕਿ ਅੱਜ Diljit Dosanjh ਦਾ ਜਿਹੜਾ ਕੀ ਹੈ ਅੱਜ ਕਨਸਰਟ ਸੀਗਾ, ਸ਼ੋਅ ਸੀਗਾ। ਦੇਖ ਸਕਦੇ ਹੋ ਲੋਕ, ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜਿਹੜਾ ਕੀ ਹੈ ਵਾਰਨਿੰਗ ਵੀ ਦਿੱਤੀ ਜਾ ਰਹੀ ਹੈ ਤੇ ਬਾਰ-ਬਾਰ ਕਿਹਾ ਜਾ ਰਿਹਾ ਹੈ ਤੇ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸਰ, ਕਿਸ ਤਰ੍ਹਾਂ ਦੀ ਅਵੇਅਰਨੈਸ ਦੇ ਰਹੇ ਹੋ ਲੋਕਾਂ ਨੂੰ? ਸਰ, ਕਿਸ ਤਰ੍ਹਾਂ ਦੀ ਅਵੇਅਰਨੈਸ ਦੇ ਰਹੇ ਹੋ, ਕੀ ਕਹਿ ਰਹੇ ਹੋ ਲੋਕਾਂ ਨੂੰ?
ਅਸੀਂ ਲੋਕਾਂ ਨੂੰ ਇਹ ਕਹਿ ਰਹੇ ਹਾਂ ਕਿ ਹੁੱਲੜਬਾਜ਼ੀ ਨਾ ਕਰੋ ਔਰ ਜਿਹੜਾ ਪੁਲ ਦੇ ਉੱਪਰ ਖੜਨਾ ਇਹ ਖਤਰਨਾਕ ਹੈ, ਕਿਉਂਕਿ ਜਦੋਂ ਕੋਈ ਧੱਕਾ ਪੈ ਸਕਦਾ, ਕੋਈ ਗੱਡੀ ਵੱਜ ਸਕਦੀ, ਕਿਉਂਕਿ ਹਾਈਵੇ ਦਾ ਕੰਮ ਹੈ।
ਜੀ। ਜੀ। ਜੀ।
ਲੋਕਾਂ ਨੂੰ ਅਸੀਂ ਸਮਝਾ ਰਹੇ ਹਾਂ ਕਿ ਕੋਆਪਰੇਟ ਕਰੋ ਥੋੜਾ ਜਿਹਾ, ਤਾਂ ਕਿ ਆਪਾਂ ਜਿਹੜੀ ਟ੍ਰੈਫਿਕ ਨੂੰ ਵੀ ਨਿਰਵਿਘਨ ਚਲਾ ਸਕੀਏ ਤੇ ਤੁਸੀਂ ਵੀ ਆਪਣਾ ਨਵਾਂ ਸਾਲ ਇੰਜੋਏ ਕਰੋ।
ਜੀ। ਸਰ, ਲੋਕ ਜਿਹੜੇ ਕਿ ਆ ਲਗਾਤਾਰ ਗੱਡੀ ਲਾ ਰਹੇ, ਇੱਥੇ ਖੜ ਰਹੇ ਨੇ, ਉਤਰ ਉਤਰ ਕੇ Diljit ਭਾਈ ਦਾ ਸ਼ੋਅ ਦੇਖਣ ਨੂੰ ਇੱਥੇ ਉਤਰ ਰਹੇ ਨੇ।
ਦੇਖੋ, ਇਹ ਤਾਂ ਉਹਨਾਂ ਨੂੰ ਆਪ ਸੋਚਣਾ ਚਾਹੀਦਾ ਨਾ ਕਿ ਇਹ ਹਾਈਵੇ ਆ, ਹਾਈਵੇ ਵਿੱਚ ਐਂਬੂਲੈਂਸ ਵੀ ਹੈਗਾ, ਕਿਸੇ ਨੇ ਕੋਈ ਐਮਰਜੈਂਸੀ ਜਾਣਾ ਹੈਗਾ, ਕਿਸੇ ਨੇ ਕੋਈ ਡੀਐਮਸੀ ਹਸਪੀਟਲ ਨੂੰ ਵੀ ਇਹੀ ਰਸਤਾ ਜਾਂਦਾ।
ਜੀ। ਜੀ।
ਉਹ ਲੋਕਾਂ ਨੂੰ ਆਪ ਸਿਆਣਪ ਚਾਹੀਦਾ ਕਿ ਅਸੀਂ ਇਹ ਜਿਹੜਾ ਰਸਤਾ ਨਾ ਰੋਕੀਏ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਕਾਰਵਾਈ ਤਾਂ ਇਸ ਤਰ੍ਹਾਂ ਜੀ ਕਿ ਸਾਰਿਆਂ ਨੂੰ ਨਿਰਵਿਘਨ ਟ੍ਰੈਫਿਕ ਚਲਾਉਣ ਵਾਸਤੇ ਅਸੀਂ ਟ੍ਰੈਫਿਕ ਰੈਗੂਲੇਟ ਕਰਨ ਵਾਸਤੇ ਸਾਰਿਆਂ ਨੂੰ ਅਵੇਅਰ ਕਰ ਰਹੇ ਕਿ ਤੁਸੀਂ ਟ੍ਰੈਫਿਕ ਨੂੰ ਨਿਰਵਿਘਨ ਚਲਾਉਣ।
ਕਿੰਨੀ ਕੀ ਵਾਰਨਿੰਗ ਦੇ ਰਹੇ ਹੋ ਸਰ?
ਵੱਧ ਤੋਂ ਵੱਧ ਜਿੰਨੀ ਵੀ ਸਾਡੀ ਕਪੈਸਿਟੀ ਹੈ, ਕਪੈਸਿਟੀ ਤੋਂ ਵੱਧ ਅਸੀਂ ਉਹਨੂੰ ਵਾਰਨਿੰਗ ਦੇ ਰਹੇ ਕਿ ਤੁਸੀਂ ਆਪਣੀਆਂ ਜਿਹੜੀਆਂ ਗੱਡੀਆਂ ਅਗਲੇ ਪਾਸੇ ਲੈ ਕੇ ਜਾਓ।
ਸਰ, ਇੰਨਾ ਹਜੂਮ ਪਿਆ ਹੈ ਲੋਕਾਂ ਦਾ, ਹੁਣ ਕਿਸ ਤਰ੍ਹਾਂ ਕੋਆਪਰੇਟ ਕਰ ਰਹੇ ਆ?
ਨਿਊ ਈਅਰ ਆ, ਐਕਸਾਈਟਡ ਨੇ ਲੋਕ, ਇੰਜੋਏ।
ਜੀ, ਪਰ ਸਰ ਕਿਤੇ ਨਾ ਕਿਤੇ ਵੱਡਾ ਹਾਦਸਾ ਨਹੀਂ ਵਾਪਰ ਸਕਦਾ, ਕਿਉਂਕਿ ਹਾਈਵੇ ਹੈ ਮੇਨ?
ਇਸੇ ਹਾਦਸੇ ਨੂੰ ਨਾ ਵਾਪਰਨ ਕਰਕੇ ਹਾਦਸਾ ਰੋਕਣ ਵਾਸਤੇ ਸਾਰਿਆਂ ਨੂੰ ਅਵੇਅਰ ਕਰ।
ਸੋ ਬਿਲਕੁਲ ਨਿਰਵਿਘਨ ਟ੍ਰੈਫਿਕ ਜਿਹੜੀ ਹੈ ਚੱਲਦੀ ਰਹੇ ਤੇ ਪ੍ਰਸ਼ਾਸਨ ਦੇ ਵੱਲੋਂ ਪੂਰਾ ਪੂਰਾ ਤੇਰਾ ਕੀ ਜਿਹੜਾ ਕੀ ਹੈ ਧਿਆਨ ਰੱਖਿਆ ਜਾ ਰਿਹਾ ਹੈ। ਇਹ ਤਸਵੀਰਾਂ ਨੇ ਦਿਖਾ ਰਹੇ ਹਾਂ ਤੁਹਾਨੂੰ ਜਿਹੜਾ ਕਿ Diljit Dosanjh ਦਾ ਜਿਹੜਾ ਕਿ ਹੱਥਾਂ ਦੇ ਵਿੱਚ ਪੋਸਟਰ ਵੀ ਫੜ ਕੇ ਜਿਹੜੇ ਕੀ ਹੈ ਲੋਕ ਨੱਚਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਗੱਡੀਆਂ ਦੇ ਉੱਤੇ ਖੜੇ ਹੋਏ ਨਜ਼ਰ ਆ ਰਹੇ ਨੇ, ਜਿਹੜਾ ਕਿ ਕਨਸਰਟ ਅੱਜ ਲੁਧਿਆਣਾ ਸ਼ਹਿਰ ਦੇ ਬਾਹਰ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੋਕ ਹੱਥਾਂ ਦੇ ਵਿੱਚ ਕਨਸਰਟ, ਹੱਥਾਂ ਦੇ ਵਿੱਚ ਪੋਸਟਰ ਫੜਿਆ ਹੋਇਆ ਲੋਕਾਂ ਨੇ ਤੇ ਉੱਥੇ ਦੂਜੇ ਪੁਲ ਤੇ ਪਾਸੇ ਜਿਹੜੇ ਕੀ ਆ ਨੱਚਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੋਕ ਆਪਣੇ ਗੱਡੀ ਦੇ ਸਨਰੂਫ ਦੇ ਉੱਤੇ ਜਿਹੜੇ ਕੀ ਆ ਖੜੇ ਹੋਏ ਨਜ਼ਰ ਵੀ ਆ ਰਹੇ ਨੇ ਤੇ ਭੰਗੜੇ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਸੜਕ ਦੇ ਉੱਤੇ ਹੀ, ਨੈਸ਼ਨਲ ਹਾਈਵੇ ਉੱਤੇ ਹੀ ਜਿਹੜੇ ਕੀ ਹੈ ਨਜ਼ਰ ਆ ਰਹੇ ਨੇ ਭੰਗੜੇ ਪਾਉਂਦੇ ਹੋਏ। ਇੱਕ ਪਾਸੇ ਨਵਾਂ ਸਾਲ ਵੀ ਜਿਹੜਾ ਕੀ ਹੈ ਕੁਛ ਹੀ ਘੰਟੇ ਦੇ ਬਾਅਦ ਚੜ੍ਹਨ ਲੱਗਾ ਵਾ ਤੇ ਲੋਕਾਂ ਦੇ ਵਿੱਚ ਉਤਸ਼ਾਹ ਵੀ ਹੈ ਤੇ ਬਾਰ-ਬਾਰ ਜਿਹੜੀ ਕੀ ਹੈ ਪੁਲਿਸ ਵਾਰਨਿੰਗ ਦੇ ਰਹੀ ਹੈ ਕਿ ਇੱਥੇ ਪੁਲ ਹੇਠਾਂ ਨਾ ਖੜੋ, ਕਿਉਂਕਿ ਐਨਐਚ ਹਾਈਵੇ ਹੈ, ਕਾਫੀ ਰਫ਼ਤਾਰ ਦੇ ਵਿੱਚ ਜਿਹੜੀ ਕੀ ਹੈ ਗੱਡੀਆਂ ਇੱਥੋਂ ਲੰਘਦੀਆਂ ਨੇ। ਹੁਣ ਦੇਖਣਾ ਹੋਏਗਾ ਕਿ ਕਿੰਨੀ ਕੁ ਜਲਦੀ ਇਹ ਪੁਲ ਜਿਹੜਾ ਕੀ ਹੈ ਖਾਲੀ ਹੁੰਦਾ ਵੈ ਤੇ ਲੋਕਾਂ ਦੀ ਸੇਫਟੀ ਲਈ।
ਲੋਕ Diljit Dosanjh ਦੇ ਸ਼ੋਅ ਨੂੰ ਦੇਖਣ ਦੇ ਲਈ ਐਕਟਿਵਾਵਾਂ ਤੇ ਤੇ ਗੱਡੀਆਂ ਤੇ ਵੀ ਚੜ੍ਹੇ ਹੋਏ ਨਜ਼ਰ ਆ ਰਹੇ ਨੇ, ਭੰਗੜਾ ਪਾਉਂਦੇ ਵੀ ਨਜ਼ਰ ਆ ਰਹੇ ਨੇ। ਭਾਜੀ, ਕੌਣ ਆ ਗਿਆ? ਪੰਜਾਬੀ ਆ ਗਏ। ਲੋਕ ਤੇ ਦੇਖ ਸਕਦੇ ਹੋ ਕਿ Diljit Dosanjh ਨੂੰ ਦੇਖਣ ਦੇ ਲਈ ਕੰਧਾਂ ਵੀ ਜਿਹੜੀ ਕੀ ਹੈ ਟੱਪਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਦੇਖ ਸਕਦੇ ਹੋ ਕਿ।